ਨਵੇਂ ਅਕਾਲੀ ਦਲ ਦੇ ਵਿੱਚ ਵੱਡੀ ਉਥਲ-ਪੁਥਲ, ਵੱਡਾ ਖਿਲਾਰਾ ਪੈਣ ਦੀਆਂ ਚਰਚਾਵਾਂ ਤੇ ਇਹਨਾਂ ਚਰਚਾਵਾਂ ਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਨੇ ਵੱਡੇ ਫੈਸਲੇ ਲੈ ਲਏ ਨੇ। ਕਿਹੜੇ ਵੱਡੇ ਫੈਸਲੇ ਲਏ ਨੇ, ਕਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਸਿਆਸਤ ਇੰਨੀ ਦਿਨੀ ਬੜੀਆਂ ਹੀ ਉਥਲ-ਪੁਥਲ ਦਾ ਸ਼ਿਕਾਰ ਹੈ, ਚਾਹੇ ਉਹ ਸੁਖਬੀਰ ਬਾਦਲ ਕੇ ਵਾਲਾ ਧੜਾ ਹੋਵੇ, ਚਾਹੇ ਨਵੇਂ ਅਕਾਲੀ ਦਲ ਵਾਲੇ ਹੋਣ, ਜ਼ਿਆਦਾਤਰ ਤਾਂ ਉਹ 'ਚ ਪੁਰਾਣੇ ਅਕਾਲੀ ਨੇ ਖੈਰ, ਤੇ ਚਾਹੇ ਬਾਕੀ ਹੋਣ। ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਬੀਤੇ ਕੁਝ ਦਿਨਾਂ ਤੋਂ ਜਿਹੜੇ ਸਿਆਸੀ ਗਲਿਆਰਿਆਂ 'ਚ ਤੇ ਮੀਡੀਆ ਗਲਿਆਰਿਆਂ ਦੇ ਅੰਦਰ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਚਰਚਾ ਦਾ ਵਿਸ਼ਾ। ਚਰਚਾ ਇਹ ਹੈ ਕਿ ਕੁਝ ਵੱਡੇ ਆਗੂ ਨਵੇਂ ਅਕਾਲੀ ਦਲ ਚੋਂ, ਜਾਣੀ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਚੋਂ ਨਿਕਲ ਕੇ ਦੁਬਾਰਾ ਸੁਖਬੀਰ ਸਿੰਘ ਬਾਦਲ ਵਾਲੇ ਬੇੜੇ 'ਚ ਸਵਾਰ ਹੋ ਸਕਦੇ ਆ। ਇਹ ਚਰਚਾ ਬਹੁਤ ਜ਼ੋਰ ਸ਼ੋਰ ਦੇ ਨਾਲ ਬੀਤੇ ਕਈ ਦਿਨਾਂ ਤੋਂ ਚੱਲ ਰਹੀ ਹੈ, ਬਾਰ-ਬਾਰ ਚੱਲ ਰਹੀ ਹੈ ਤੇ ਇਹਦੇ ਜਿਹੜਾ ਖੁਰਾ ਖੋਜ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਇਸ ਚਰਚਾਵਾਂ ਦੇ ਦਰਮਿਆਨ ਇੱਕ ਚਰਚਾ ਇਹ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਕਾਂਗਰਸ ਦੇ ਬੇੜੇ 'ਚ ਜਾ ਸਕਦੇ ਹੈ। ਇਹਨਾਂ ਚਰਚਾਵਾਂ ਦੇ ਦਰਮਿਆਨ ਕੱਲ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਅਹਿਮ ਨਿਯੁਕਤੀਆਂ ਕੀਤੀਆਂ ਨੇ, ਕਈ ਆਗੂਆਂ ਨੂੰ ਵੱਡੇ ਅਹੁਦੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਮੁੱਖ ਨੇ। ਪਰਮਿੰਦਰ ਸਿੰਘ ਢੀਂਡਸਾ ਨੂੰ ਜਿਹੜੇ ਕਿ ਇਸ ਸਮੇਂ ਪਾਰਟੀ ਦੇ ਖਜ਼ਾਨਚੀ ਵੀ ਨੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਇਸੇ ਨਾਲ ਸੀਨੀਅਰ ਅਕਾਲੀ ਆਗੂ ਸੰਤਾ ਸਿੰਘ ਉਮੈਦਪੁਰ ਨੂੰ ਵੀ ਜਿਹੜਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਇਸੇ ਨਾਲ ਦੋ ਹੋਰ ਅਹਿਮ ਆਗੂ ਨੇਗੇ ਜਿਨ੍ਹਾਂ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਆ, ਜਿਨ੍ਹਾਂ ਵਿੱਚ ਸੀਨੀਅਰ ਦਲਿਤ ਆਗੂ ਰਹੇ, ਸਾਬਕਾ ਮੰਤਰੀ ਰਹੇ ਸਰਵਣ ਸਿੰਘ ਫਿਲੌਰ ਤੇ ਹਰਵੇਲ ਸਿੰਘ ਮਾਧੋਪੁਰ ਨੂੰ ਜਿਹੜਾ ਉਹ ਪਾਰਟੀ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦੀ ਨਿਯੁਕਤੀ ਦਿੱਤੀ ਗਈ ਹੈ। ਇਹ ਅਹਿਮ ਗੱਲਾਂ ਨੇ। ਜਦੋਂ ਪਾਰਟੀ ਦੇ ਵਿੱਚ ਫੁੱਟ ਪੈਣ ਦੀ ਜਾਂ ਪਾਰਟੀ ਦੇ ਵਿੱਚੋਂ ਕੁਝ ਆਗੂਆਂ ਦੇ ਦੁਬਾਰਾ ਸੁਖਬੀਰ ਸਿੰਘ ਬਾਦਲ ਦੇ ਨਾਲ ਚਲੇ ਜਾਣ ਦੀਆਂ ਚਰਚਾਵਾਂ ਚੱਲ ਰਹੀਆਂ ਹੋਣ, ਤਾਂ ਉਹਨਾਂ ਦਰਮਿਆਨ ਵਿੱਚ ਇਹ ਨਿਯੁਕਤੀ ਹੋਣੀ, ਖਾਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਵਾਲੀ ਨਿਯੁਕਤੀ ਹੋਣੀ, ਜਦੋਂ ਕਿ ਸੰਗਰੂਰ, ਲਹਿਰਾ ਗਾਗਾ, ਸੁਨਾਮ ਦੇ ਅੰਦਰ ਇਹ ਗੱਲ ਬੜੀ ਤੇਜ਼ੀ ਦੇ ਨਾਲ ਅੱਗ ਦੇ ਭਾਂਬੜ ਵਾਂਗੂ ਮੱਚ ਰਹੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਪਾਰਟੀ ਛੱਡ ਕੇ ਕਾਂਗਰਸ 'ਚ ਜਾ ਸਕਦੇ ਆ। ਹਾਲਾਂਕਿ ਉਹਨਾਂ ਨੇ ਇਸ ਦੀ ਤਰਦੀਦ ਕੀਤੀ ਹੈ ਕਿ ਅਸੀਂ ਕਿਤੇ ਨਹੀਂ ਜਾ ਰਹੇ, ਅਕਾਲੀ ਸੀ ਅਕਾਲੀ ਰਹਾਂਗੇ। ਉਹਨਾਂ ਦੇ ਬਹੁਤ ਨੇੜਲੇ ਬੰਦਿਆਂ ਨੇ ਕੱਲ ਸੰਗਰੂਰ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਕੀਤੀ। ਪਰ ਇਸ ਦੇ ਦਰਮਿਆਨ ਕੀ ਲੋੜ ਪਈ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਨਿਯੁਕਤੀਆਂ ਕਰਨ ਦੀ? ਕੀ ਉਹਨਾਂ ਤੇ ਦਬਾਅ ਸੀ ਕੀ ਉਹਨਾਂ ਤੇ ਦਬਾਅ ਸੀ ਕਿ ਭਾਈ ਵੱਡਾ ਖਿਲਾਰਾ ਪੈ ਸਕਦਾ, ਇਹਨੂੰ ਰੋਕਿਆ ਜਾਵੇ? ਇੱਕ ਗੱਲ ਬੜੇ ਸਪਸ਼ਟ ਤੌਰ ਤੇ ਉੱਭਰ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਨੂੰ ਲੈ ਕੇ ਕੋਈ ਬਹੁਤੀ ਖੁਸ਼ੀ ਨਹੀਂ ਹੈ ਅੰਦਰਲੇ ਪਾਸੇ, ਕਿ ਜਿਸ ਤਰ੍ਹਾਂ ਦੀ ਸਿਆਸੀ ਮੈਚੁਰਿਟੀ ਚਾਹੀਦੀ ਸੀ ਉਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਨਿਕਲ ਕੇ ਆ ਰਹੀਆਂ। ਇਹ ਚੀਜ਼ ਬੜੇ ਵੱਡੇ ਪੱਧਰ ਤੇ ਹੈ। ਇਹ ਵੀ ਹੈ ਕਿ ਕੋਈ ਨਵਾਂ ਪ੍ਰਧਾਨ ਵੀ ਬਣ ਸਕਦਾ। ਇੱਕ ਬਹੁਤ ਸੀਨੀਅਰ ਆਗੂ ਦਾ ਨਾਂ ਜਿਹੜਾ ਉਹ ਚੱਲ ਰਿਹਾ ਹੈ, ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ 'ਚ ਵੀ ਸੀ। ਤੇ ਚਰਚਾ ਇਹ ਹੈ ਕਿ ਕਈ ਆਗੂ ਸੁਖਬੀਰ ਸਿੰਘ ਬਾਦਲ ਨਾਲ ਜਾ ਸਕਦੇ ਹੈ। ਮੈਂ ਅਗਲੀ ਖਬਰ ਦੇ ਵਿੱਚ ਤੁਹਾਨੂੰ ਉਹਦੀ ਤਰੀਕ ਵੀ ਦੱਸੂਗਾ, ਉਹ ਕਿਹੜੇ-ਕਿਹੜੇ ਆਗੂ ਨੇ, ਕਿਹੜੇ-ਕਿਹੜੇ ਆਗੂਆਂ ਦੇ ਨਾਂ ਨੇ, ਬਹੁਤ ਵੱਡੇ ਨਾਂ ਨੇ, ਤੁਹਾਨੂੰ ਹੈਰਾਨ ਤੇ ਪਰੇਸ਼ਾਨ ਕਰ ਦੇਣਗੇ। ਤੇ ਇਹ ਸਾਰਾ ਕੁਝ ਕੌਣ ਕਰਾ ਰਿਹਾ ਹੈ, ਇਹਦੇ ਵਿੱਚ ਜਿਹੜਾ ਵਿਚੋਲਾ ਕੌਣ ਹੈ ਤੇ ਕਿਹਦੇ ਇਸ਼ਾਰੇ ਤੇ ਹੋਣ ਜਾ ਰਿਹਾ, ਇਹ ਤੁਹਾਨੂੰ ਸਾਰੀ ਡਿਟੇਲਡ ਖਬਰ ਦਵਾਂਗੇ। ਪਰ ਇੱਕ ਗੱਲ ਸਪਸ਼ਟ ਹੁੰਦੀ ਨਜ਼ਰ ਆਉਂਦੀ ਹੈ ਜਾਂ ਇਸ ਪਾਸੇ ਵੱਲ ਨੂੰ ਵੱਧਦੀ ਨਜ਼ਰ ਆਉਂਦੀ ਹੈ ਕਿ ਨਵੇਂ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਠਾਕ ਨਹੀਂ ਹੈ। ਉਧਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਤੇ ਭਾਜਪਾ ਨੇ, ਭਾਰਤੀ ਜਨਤਾ ਪਾਰਟੀ ਆ, ਉਹ ਗੱਠਜੋੜ ਦੀਆਂ ਤਾਣੀਆਂ ਬੁਣ ਰਹੇ ਨੇ। ਉਹਨਾਂ ਦੇ ਵਿੱਚੋਂ ਹੀ ਇਹ ਜਿਹੜੀ ਉਥਲ-ਪੁਥਲ ਨਿਕਲ ਕੇ ਬਾਹਰ ਆ ਰਹੀ ਹੈ ਤੇ ਡਿਟੇਲਡ ਖਬਰ ਤੁਹਾਡੇ ਨਾਲ ਅਗਲੀ ਵਾਰ ਸਾਂਝੀ ਕਰਾਂਗੇ।